ਹੋ ਗਲ ਨਾਲ ਲਾਏ ਜਿਹੜੇ ਕੰਡੇ ਬਣ ਕੇ ਵਿਛਦੇ ਆ, ਤੇ ਸਾਡੇ ਬਣ ਕੇ ਸਾਡੀਆਂ ਹੀ ਹੁਣ ਲੱਤਾਂ ਖਿੱਚਦੇ ਆ। ਹੋ ਵਿੱਚ ਹਵਾ ਦੇ ਉੱਡਦੇ ਨੀ ਝੱਗ ਵਾਂਗ ਬਿਠਾ ਦਿਆਂਗੇ। ਹੋ ਵਕਤ ਆਉਣ ਦੇ ਜੱਟੀਏ ਨੀ ਦੁਨੀਆ ਮੇਲਣ ਲਾ ਦਿਆਂਗੇ। ਹੋ ਵਕਤ ਆਉਣ ਦੇ ਜੱਟੀਏ ਨੀ ਦੁਨੀਆ ਮੇਲਣ ਲਾ ਦਿਆਂਗੇ। ਹੋ ਆਪਣੇ ਆਪ ਤੇ ਮਾਣ ਬੜਾ ਹੈ ਕਈ ਘਰਾਣਿਆਂ ਨੂੰ, ਤੇ ਕਰਦੇ ਆ ਇਗਨੋਰ ਨੀ ਸਾਡੇ ਜਿਹੇ ਨਿਮਾਣਿਆਂ ਨੂੰ। ਹੋ ਧੌਣ ਚ ਕਿੱਲਾ ਰੱਖਦੇ ਕਦਮਾਂ ਵਿੱਚ ਝੁਕਾ ਦਿਆਂਗੇ। ਹੋ ਵਕਤ ਆਉਣ ਦੇ ਜੱਟੀਏ ਨੀ ਦੁਨੀਆ ਮੇਲਣ ਲਾ ਦਿਆਂਗੇ। ਓ ਵਕਤ ਆਉਣ ਦੇ ਜੱਟੀਏ ਨੀ ਦੁਨੀਆ ਮੇਲਣ ਲਾ ਦਿਆਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ ਤੇ ਅਦਾਕਾਰ ਇੰਦਰ ਮਾਨ। ਸੋ ਸਾਨੂੰ ਬਹੁਤ ਖੁਸ਼ੀ ਹੋਈ, ਸਾਡੀ ਸਟਾਰ ਅਕੈਡਮੀ ਫਰੀਦਕੋਟ ਵਿਖੇ ਸਾਡੇ ਬਹੁਤ ਪਿਆਰੇ ਵੀਰ Lakha kotkaror ਜੀ, ਸਾਡੇ ਬਹੁਤ ਪਿਆਰੇ ਅਧਿਆਪਕ ਜਸਵਿੰਦਰ ਸਰ, ਸਾਡੇ ਬਹੁਤ ਸਾਰੇ ਸੀਨੀਅਰ ਆਰਟਿਸਟ ਔਰ ਸਾਡਾ ਬਾਈ ਐਸ਼ਵਿਨ ਜੀ ਆਏ ਨੇ, ਪਧਾਰੇ ਨੇ। ਸਭ ਦਾ ਨਿੱਘਾ ਜੀ ਆਇਆਂ। ਜੇ ਚੰਗਾ ਲੱਗਿਆ ਤਾਂ ਲਾਈਕ ਸ਼ੇਅਰ ਕਰਨਾ। ਲੱਖੇ ਬਾਈ ਨੂੰ ਵੀ ਪੂਰੀ ਸਪੋਰਟ ਹੈ। ਧੰਨਵਾਦ ਜੀ।